ਤੁਸੀਂ ਕਹਿ ਰਹੇ ਹੋ ਕਿ ਭ੍ਰਿਸ਼ਟਾਚਾਰ ਨੂੰ ਠੱਲ ਨਹੀਂ ਪਈ।
ਨਹੀਂ ਨਹੀਂ, ਮੈਂ ਮੈਂ ਕਹਿੰਦਾ ਹੋਈ ਨਹੀਂ ਹੈਗਾ। ਦੱਸੋ ਕਿਹੜਾ ਥਾਣਾ ਜਿੱਥੇ ਕਿਹੜਾ ਪਟਵਾਰੀ ਜਿਹੜਾ ਨਹੀਂ ਪੈਸੇ ਲੈ ਰਿਹਾ? ਪਟਵਾਰੀ ਦਸ ਹਜ਼ਾਰ ਤਿੰਨ ਸੌ ਤੇ ਕੰਮ ਕਰ ਰਹੇ ਨੇ। ਕੀ ਜਿਹੜਾ ਪਟਵਾਰੀ ਦਸ ਹਜ਼ਾਰ ਤਿੰਨ ਸੌ ਤੇ ਇੱਕ ਮਹੀਨਾ ਕੰਮ ਕਰ ਰਿਹਾ, ਉਹ ਰਿਸ਼ਵਤ ਲਊ ਨਹੀਂ? ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਮੈਨੂੰ ਰੁਕੀਆਂ ਹੈਗੀਆਂ। ਰੋਜ਼ ਆ ਆਮ ਘਟਨਾਵਾਂ ਹੋ ਰਹੀਆਂ ਨੇ, ਕਿਸੇ ਦੀਆਂ ਬਾਲੀਆਂ ਖੋਹ ਲਈਆਂ, ਕਿਸੇ ਦਾ
ਹਾਂ, ਉਹ ਤਾਂ ਬਿਲਕੁਲ ਮੰਨਦਾ।
ਮੋਬਾਈਲ ਖੋਹ ਲਿਆ।
ਜਿਹੜਾ ਮਹਿਲਾਵਾਂ ਨੂੰ ਸਫ਼ਰ ਫ੍ਰੀ ਕਰ ਦਿੱਤਾ ਗਿਆ ਜਾਂ ਬਿਜਲੀ ਫ੍ਰੀ ਕਰ ਦਿੱਤੀ ਗਈ ਹੈ,
ਆਲ ਓਵਰ ਨੂੰ ਨਹੀਂ, ਆਲ ਓਵਰ ਨੂੰ ਨਹੀਂ, ਜਿਹਨੂੰ ਕੋਈ ਲੋੜੀਂਦਾ ਉਹਨੂੰ ਕਰਨਾ ਚਾਹੀਦਾ। ਦੇਖੋ, ਇੱਕ ਮੁਲਾਜ਼ਮ ਹੈ, ਸੱਠ ਸੱਤਰ ਹਜ਼ਾਰ ਦੀ ਨੌਕਰੀ ਕਰ ਰਿਹਾ, ਬੈਂਕਿੰਗ ਨੌਕਰੀ ਹੈ ਉਹਦੀ, ਜਾਂ ਟੀਚਰ ਹੈ, ਪਰਮਾਨੈਂਟ ਜੋਬ ਹੈ, ਉਹਨੂੰ ਕੋਈ ਕੋਈ ਬਾਹਲਾ ਔਖਾ ਨਹੀਂ ਕਰਾਇਆ ਕਰਨਾ।
ਇਹ ਕੈਪਟਨ ਸਰਕਾਰ ਦੇ ਵੇਲੇ ਹੋਇਆ, ਇਸ ਵੇਲੇ ਨਹੀਂ।
ਹੋਇਆ ਪਿੱਛੋਂ ਹੋਇਆ, ਪਰ ਸਰਕਾਰ ਦੀ ਇਹਦੀ ਮਜਬੂਰੀ ਬਣ ਗਈ ਉਹਨੂੰ ਲਾਗੂ ਰੱਖਣ। ਪੀ ਆਰ ਟੀ 'ਚ ਮੇਰੇ ਸਾਹਮਣੇ ਪੰਦਰਾਂ ਹਜ਼ਾਰ ਤੋਂ ਪੰਦਰਾਂ ਸਾਲਾਂ ਤੋਂ ਕੱਚੇ ਮੁਲਾਜ਼ਮ ਨੇ। ਮੈਂ ਕਹਿੰਦਾ ਈਵਨ ਵਨ ਇੱਕ ਵੀ ਮੁਲਾਜ਼ਮ ਕੋਈ ਐਸਾ ਨਹੀਂ ਜਿਹੜਾ ਪੱਕਾ ਹੋਵੇ।
ਤੁਹਾਡਾ ਨਾਮ ਕੀ ਹੈ ਸਰ ਜੀ?
ਮੇਰਾ ਨਾਮ ਹੈ ਕਾਮਰੇਡ ਗੰਡਾ ਸਿੰਘ ਐਮ ਏ।
ਜੀ, ਕਾਮਰੇਡ ਗੰਡਾ ਸਿੰਘ ਐਮ ਏ, ਮਤਲਬ ਕਿ ਤੁਸੀਂ ਪੋਸਟ ਗ੍ਰੈਜੂਏਟ ਹੋ।
ਹਾਂ ਹਾਂ ਹਾਂ, ਰਿਟਾਇਰ ਇੰਸਪੈਕਟਰ ਪੈਪਸੂ ਰੋਡਵੇਜ਼।
ਕਿਹੜੇ ਸੰਨ ਚ ਕੀਤੀ ਐਮ ਏ?
ਐਮ ਏ ਮੈਂ ਕਰੀ ਹੈ ਜੀ ਉੱਨੀ ਸੌ ਬਿਆਸੀ 'ਚ।
ਉੱਨੀ ਸੌ ਬਿਆਸੀ ਚ, ਜਦੋਂ ਨੇੜੇ ਤੇੜੇ ਦੇ ਵੀ ਇਲਾਕੇ 'ਚ ਕੋਈ ਪੜ੍ਹਿਆ ਲਿਖਿਆ ਨਹੀਂ ਸੀ ਹੁੰਦਾ, ਤੇ ਉੱਨੀ ਸੌ ਬਿਆਸੀ ਚ ਕੀਤੀ।
ਨਾ ਨਹੀਂ ਨਹੀਂ, ਹਾਂ
ਤੇ ਹੁਣ ਸਾਡੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲਦੇ, ਉਹ ਵੀ ਕਾਮਰੇਡ ਕਮਿਊਨਿਸਟ ਕਹਾਉਂਦੇ ਰਹੇ ਆਪਣੇ ਆਪ ਨੂੰ।
ਹਾਂ,
ਤਾਂ ਕਮਿਊਨਿਸਟਾਂ ਦਾ ਦੌਰ ਇੱਕ ਸਮੇਂ ਬਹੁਤ ਆਇਆ, ਸਰਕਾਰ ਵੀ ਸਮੇਂ 'ਤੇ ਰਹੀ, ਪਰ ਫਿਰ ਵੀ ਕਿਉਂ ਨਹੀਂ ਸਾਂਭ ਪਾਏ?
ਕਿਉਂਕਿ ਜਿਹੜੀ ਆਮ ਪਬਲਿਕ ਆ ਉਹ ਇਸ ਥਿਊਰੀ ਨਾਲ ਨੂੰ ਸਮਝਦੀ ਨਹੀਂ ਹੈਗੀ। ਉਸ ਜਿਹੜੀਆਂ ਸਾਡੀਆਂ ਅੰਤਰਰਾਸ਼ਟਰੀ ਪਾਰਟੀਆਂ ਨੇ, C P I, C P M, ਨੌਜਵਾਨ ਭਾਰਤ ਸਭਾ, ਉਹਨੂੰ ਨਾ ਚੰਗੀ ਤਰ੍ਹਾਂ ਔਰਗੇਨਾਈਜ਼ ਨਹੀਂ ਕੀਤਾ ਗਿਆ, ਲੋਕਾਂ 'ਚ ਉਹਦਾ ਪ੍ਰਚਾਰ ਨਹੀਂ ਗਿਆ, ਕਲਾਸਾਂ ਨਹੀਂ ਲੱਗੀਆਂ ਹੈਗੀਆਂ, ਉਹਦੀ ਸਕੂਲਿੰਗ ਨਹੀਂ ਹੋਈ ਜਿਸ ਤਰ੍ਹਾਂ ਮੈਂ ਸਾਡੇ ਟਾਈਮ 'ਚ ਹੁੰਦੀ ਸੀ।
ਜੀ ਜੀ ਜੀ
ਮਹਿਕਮਿਆਂ 'ਚ, ਬਲਕਿ ਮਹਿਕਮਿਆਂ 'ਚ ਹਲੇ ਵੀ ਉਸ ਤਰ੍ਹਾਂ ਹੀ ਹੈਗਾ। ਮੈਂ ਅੱਜ ਵੀ ਇੱਕ ਸੀ ਪੀ ਆਈ ਦੀ ਮੀਟਿੰਗ ਅਟੈਂਡ ਕਰਕੇ ਆ, ਜਿੱਥੇ ਇਹੀ ਗੱਲ ਹੋਈ ਆ ਵੀ ਵੋਟ ਪਾਓ, ਪਰ ਵਧੀਆ ਬੰਦੇ ਨੂੰ ਪਾਓ ਜੋ ਦੇਸ਼ ਵਾਸਤੇ, ਲੋਕਾਂ ਵਾਸਤੇ, ਕੌਮ ਵਾਸਤੇ ਹੋਵੇ ਅਤੇ ਚੰਗੇ ਕੰਮ ਕਰੇ।
ਜੀ। ਤੇ ਹੁਣ ਤਾਂ ਇਹ ਵੀ ਹੈ ਕਿ ਭਗਵੰਤ ਸਿੰਘ ਮਾਨ ਤਾਂ ਉਸੇ ਸੋਚ ਨੂੰ ਲੈ ਕੇ ਚੱਲ ਰਹੇ, ਫਿਰ ਤੁਹਾਡੇ ਕਾਮਰੇਡ ਹਲਕਾ ਜਿੰਨਾ ਵੀ ਤਬਕਾ ਹੈ ਉਹ ਇਸ ਚੀਜ਼ ਨੂੰ ਨਾਲ ਜੁੜਿਆ
ਅਤੇ ਮੇਰੀ ਬੇਨਤੀ ਹੈ, ਦੇਖੋ ਮੈਂ ਖੁਦ ਉਹਨਾਂ ਨੂੰ ਫੋਲੋ ਕਰਦਾ, ਵੋਟ ਵੀ ਪਾਈ ਆ, ਹਾਂ, ਪਰ ਜਿਹੜੀਆਂ ਗੱਲਾਂ ਆਉਂਦੀਆਂ, ਮੈਂ ਆਪ ਇਹ ਗੱਲ ਇਹਦੇ 'ਚ ਮੈਨੂੰ ਕੋਈ ਸੰਕੋਚ ਨਹੀਂ ਕਹਿਣ 'ਚ, ਕਿਉਂਕਿ ਉਹ ਜਿਵੇਂ ਐਜੂਕੇਸ਼ਨ ਹੈ, ਸਿਹਤ ਸੇਵਾਵਾਂ ਨੇ, ਬੇਰੁਜ਼ਗਾਰੀ ਹੈ, ਕਿਸਾਨੀ ਦੀਆਂ ਸਮੱਸਿਆ ਨੇ, ਪਰ ਉਹ ਮੁੱਦੇ ਜਿਉਂਦੇ ਤਿਉਂ ਹੀ ਖੜ੍ਹੇ ਨੇ।
ਭਗਵੰਤ ਸਿੰਘ ਮਾਨ ਨੂੰ। ਜੀ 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 ਜੀ।
ਠੀਕ ਹੈ ਨਹੀਂ?
ਤੇ ਜਿਵੇਂ ਮੈਂ ਉਹੀ ਪੁੱਛਣ ਉੱਥੇ ਤੇ ਵੀ ਆਉਣ ਲੱਗਿਆ ਸੀ ਮੁੱਦਾ, ਤੁਹਾਡੇ ਨਾਲ ਗੱਲ ਕਰ, ਤੁਸੀਂ ਕਹਿ ਹੀ ਦਿੱਤਾ ਉਸ ਤੋਂ ਪਹਿਲਾਂ ਕਿ ਜੇ ਦੇਖਿਆ ਜਾਵੇ ਸਰ, ਇਸ ਵੇਲੇ ਇਹ ਗੱਲ ਹੈ ਕਿ ਬੇਰੁਜ਼ਗਾਰੀ ਨੂੰ ਲੈ ਕੇ ਮਾਮਲਾ ਬਹੁਤ ਜ਼ਿਆਦਾ ਹੈ, ਕਿਉਂਕਿ ਉਹ ਤਾਂ ਕਹਿੰਦੇ ਨੇ ਬੇਸ਼ੱਕ ਅਸੀਂ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, punjab ਦੀ ਆਬਾਦੀ ਦੇ ਬਰਾਬਰ ਜੇ ਗੱਲ ਕਰੀਏ ਤਾਂ ਬਿਆਲੀ ਹਜ਼ਾਰ ਨੌਕਰੀ ਤਾਂ ਕੁਝ ਵੀ ਨਹੀਂ ਹੈਗੀ।
ਹਾਂ ਹਾਂ ਹਾਂ, ਕੁਛ ਵੀ ਨਹੀਂ ਹੈ। ਦੇਖੋ, ਉਹਨਾਂ ਦੇ ਕਹਿਣ ਦੀ ਵੱਖਰੀ ਗੱਲ ਆ।
ਜੀ
ਮੈਂ ਮੁਲਾਜ਼ਮ ਆ, ਯੂਨੀਅਨ ਨਾਲ ਜੁੜਿਆ ਹੋਇਆ ਬੰਦਾ।
ਜੀ
ਅੱਜ ਬਿਜਲੀ ਬੋਰਡ 'ਚ ਇੱਕ ਲੱਖ ਅਸਾਮੀ ਖਾਲੀ ਪਈ ਆ, ਪੀ ਆਰ ਟੀ ਦੇ ਵਿੱਚ ਛੇ ਹਜ਼ਾਰ ਸਮਰੱਥਾ, ਸਿਰਫ ਪੰਦਰਾਂ ਸੌ ਬੰਦਾ ਪੱਕਾ ਹੈ।
ਜੀ ਜੀ
ਠੀਕ ਹੈ ਨੀ? ਬਾਕੀ ਜਿਹੜੀਆਂ ਨੇ ਲੋਕਾਂ ਨੂੰ ਫਰੀ ਵਾਲੀਆਂ ਸਹੂਲਤਾਂ ਨੇ, ਉਹ ਮਹਿਕਮੇ 'ਤੇ ਬਹੁਤ ਮਾਰ ਪਾ ਰਹੀਆਂ ਨੇ।
ਜੀ
ਜਿਵੇਂ ਆਪਣਾ ਫ੍ਰੀ ਸਫ਼ਰ ਦੀ ਸਹੂਲਤ ਆ, ਜਿਹਦੇ ਨਾਲ ਉਹ ਮਹਿਕਮੇ ਦਾ ਬੇੜਾ ਬਿਲਕੁਲ ਹੀ ਗਰਕ ਹੋ ਰਿਹਾ।
ਹਾਂਜੀ
ਠੀਕ ਹੈ ਨੀ? ਆਮ
ਜੀ, ਤੁਹਾਨੂੰ ਕੀ ਲੱਗਦਾ ਵੀ ਇਸ ਗੱਲ ਦੇ ਵਿੱਚ ਹੋਣਾ ਚਾਹੀਦਾ ਕਿ ਜਿਹੜਾ ਮਹਿਲਾਵਾਂ ਨੂੰ ਸਫ਼ਰ ਫ੍ਰੀ ਕਰ ਦਿੱਤਾ ਗਿਆ ਜਾਂ ਬਿਜਲੀ ਫ੍ਰੀ ਕਰ ਦਿੱਤੀ ਗਈ ਹੈ?
ਆਲ ਓਵਰ ਨੂੰ ਨਹੀਂ, ਆਲ ਓਵਰ ਨੂੰ ਨਹੀਂ, ਜਿਹਨੂੰ ਕੋਈ ਲੋੜੀਂਦਾ ਉਹਨੂੰ ਕਰਨਾ ਚਾਹੀਦਾ। ਦੇਖੋ, ਇੱਕ ਮੁਲਾਜ਼ਮ ਹੈ, ਸੱਠ ਸੱਤਰ ਹਜ਼ਾਰ ਦੀ ਨੌਕਰੀ ਕਰ ਰਿਹਾ, ਬੈਂਕਿੰਗ ਨੌਕਰੀ ਹੈ ਉਹਦੀ, ਜਾਂ ਟੀਚਰ ਹੈ, ਪਰਮਾਨੈਂਟ ਜੋਬ ਹੈ, ਉਹਨੂੰ ਕੋਈ ਕੋਈ ਬਾਹਲਾ ਔਖਾ ਨਹੀਂ ਕਰਾਇਆ ਕਰਨਾ। ਜਿਹੜੀਆਂ ਗਰੀਬ ਮਹਿਲਾਵਾਂ ਨੇ ਜਾਂ ਵਰਕਿੰਗ ਵੂਮੈਨ ਨੇ, ਉਹਨਾਂ ਵਾਸਤੇ ਜ਼ਰੂਰੀ ਹੈ। ਹੁਣ ਆਲ ਓਵਰ ਨੂੰ ਇਹ ਕਰਤਾ, ਇਹਦੇ ਨਾਲ ਤਾਂ ਲੋਡ ਵਧੂਗਾ ਹੀ।
ਇਹ ਕੈਪਟਨ ਸਰਕਾਰ ਦੇ ਵੇਲੇ ਹੋਇਆ, ਇਸ ਵੇਲੇ ਨਹੀਂ ਹੋਇਆ।
ਹੋਇਆ ਪਿੱਛੋਂ ਹੋਇਆ, ਪਰ ਸਰਕਾਰ ਦੀ ਇਹਦੀ ਮਜਬੂਰੀ ਬਣ ਗਈ ਉਹਨੂੰ ਲਾਗੂ ਰੱਖਣ।
ਜੀ
ਜੇ ਉਹਨੂੰ ਵਾਪਸ ਲੈਂਦੇ ਤਾਂ ਸਰਕਾਰ ਦੇ ਉਲਟ ਜਾਂਦੀ ਹੈ ਗੱਲ। ਇਹ ਕੋਈ ਵੀ ਜਿਹੜੀ ਸਹੂਲਤ ਆ, ਜਿਹੜੇ ਬੰਦੇ ਨੂੰ ਲੋੜ ਹੈ ਉਹਨੂੰ ਹੀ ਮਿਲਣੀ ਚਾਹੀਦੀ ਹੈ।
ਜੀ, ਮਹਿੰਗਾਈ ਨੂੰ ਕਿਵੇਂ ਦੇਖਦੇ ਹੋ?
ਮਹਿੰਗਾਈ ਦੇਖੋ ਸਿਖਰਾਂ 'ਤੇ, ਆਪਾਂ ਨੂੰ ਪਤਾ ਆਮ ਜਿਹੜੇ ਗਰੀਬ ਵਰਗ ਦੇ ਲੋਕ ਨੇ, ਉਹ ਮਹਿੰਗਾਈ ਨੇ ਉਹਨਾਂ ਨੂੰ ਬੇਹਾਲ ਕੀਤਾ ਹੋਇਆ, ਚਾਹੇ ਉਹਦੇ 'ਚ ਜ਼ਰੂਰੀ ਵਸਤਾਂ ਨੇ, ਚਾਹੇ ਦਵਾਈਆਂ ਨੇ, ਠੀਕ ਹੈ ਨੀ? ਇਲਾਜ ਬੜਾ ਮਹਿੰਗਾ ਹੋ ਰਿਹਾ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ। ਸਾਰੇ ਬੰਦਿਆਂ ਦੇ ਆਯੁਸ਼ਮਾਨ ਕਾਰਡ ਵੀ ਨਹੀਂ ਬਣੇ ਹੈਗੇ, ਠੀਕ ਹੈ ਨਾ?
ਜੀ
ਮੇਨ ਜਿਹੜੀ ਸਮੱਸਿਆ ਹੈ ਇਹੀ ਹੈ, ਬੇਰੁਜ਼ਗਾਰੀ, ਮਹਿੰਗਾਈ, ਸਿਹਤ ਸਹੂਲਤਾਂ।
ਜੀ, ਤੇ ਤੇ ਤੁਹਾਨੂੰ ਰਿਟਾਇਰ ਹੋਣ ਨੂੰ ਕਿੰਨਾ ਸਮਾਂ ਹੋ ਗਿਆ?
ਮੈਂ ਇਕੱਤੀ ਤਿੰਨ ਉੱਨੀ ਸੌ ਸਤਾਰਾਂ ਨੂੰ ਆ ਨਾ, ਵੀਹ ਸੌ ਦੋ ਹਜ਼ਾਰ ਸਤਾਰਾਂ।
ਉੱਨੀ ਸੌ ਦੋ ਹਜ਼ਾਰ ਸਤਾਰਾਂ, ਵੀਹ ਸੌ ਸਤਾਰਾਂ ਨੂੰ ਹੋਏ ਹੋ, ਤਾਂ ਵੀਹ ਸੌ ਸਤਾਰਾਂ ਨੂੰ ਤੁਸੀਂ ਰਿਟਾਇਰ ਹੋਏ, ਉਸ ਵੇਲੇ ਕੈਪਟਨ ਦੀ ਸਰਕਾਰ ਬਣੀ ਸੀ, ਠੀਕ ਹੈ ਜੀ, ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਕਾਂਗਰਸ ਦੀ ਸਰਕਾਰ ਬਣੀ, ਤਾਂ ਉਹਦੇ 'ਚ ਮਾਮਲੇ ਕਈ ਤਰ੍ਹਾਂ ਦੇ ਹੋਏ, ਖੇਤੀ ਕਿਸਾਨੀ ਨੂੰ ਲੈ ਕੇ ਮਾਮਲੇ ਵੀ ਜਿਹੜੇ ਚੌਂਤੀ ਸੌ ਜਿਹੜਾ ਸੀ ਉਹਦਾ ਘਪਲਾ, ਜਿਹੜਾ ਸਿੰਚਾਈ ਮਾਮਲੇ ਦਾ ਘਪਲਾ ਹੋ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, thank you. ਹਾਂ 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 ਉਹ ਉਹ ਹਾਂ, ਦੇਖੋ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਨੇ। ਕਈ ਗੱਲਾਂ ਉਹਨਾਂ ਨੇ ਕਰੀਆਂ ਵੀ, ਜਿਵੇਂ ਕਿਸਾਨੀ ਕਰਜ਼ੇ ਦੀ ਮਾਫੀ ਕਰੀ ਕੀਤੀ ਆ, ਉਹਦੇ 'ਚ ਵੀ ਲਗਭਗ ਸਾਰੇ ਕਿਸਾਨਾਂ ਨੂੰ ਨਹੀਂ ਮਾਫੀ ਮਿਲ ਸਕੀ।
ਜੀ ਜੀ
ਉਹਦੇ 'ਚ ਕਈ ਵੱਡੇ ਕਿਸਾਨਾਂ ਨੂੰ, ਧਨਾਢ ਕਿਸਾਨਾਂ ਨੂੰ ਮਾਫੀ ਪੈ ਗਈ, ਜਿਹੜੇ ਢਾਈ ਟੂ ਪੰਜ ਏਕੜ ਵਾਲੇ ਤੇ ਉਹ ਕਿਸਾਨ ਰਹਿ ਗਏ। ਗਰੀਬ ਵਰਗ ਨੂੰ ਵੀ ਉਹਨਾਂ ਨੇ ਮਾਫੀ ਕਰੀ ਆ, ਜਿਹੜੇ ਗੈਰ ਗੈਰ ਜ਼ਰਾਤੀ ਕਿਸਾਨ ਤੇ ਪਿੰਡਾਂ 'ਚ ਮਾਫੀ ਉਹਨਾਂ ਨੂੰ ਵੀ ਹੋਈ ਆ।
ਜੀ
ਮੈਂ ਖੁਦ ਸਾਡੀ ਕੋਆਪਰੇਟਿਵ ਸੁਸਾਇਟੀ ਦਾ ਪ੍ਰੈਜ਼ੀਡੈਂਟ ਵੀ ਆ, ਮੈਂ ਸਮਾਜ ਸੇਵਕ ਵੀ ਆ, ਹਰ ਗੱਲ ਨੂੰ ਬਾਤ ਚਾਟੂ ਕਰਦਾ, ਠੀਕ ਆ।
ਓਕੇ। ਤੁਸੀਂ ਇੱਕ ਮੁਲਾਜ਼ਮ ਰਹੇ ਹੋ, ਮੁਲਾਜ਼ਮ ਦੇ ਤੌਰ ਦੇ ਉੱਤੇ ਤੁਸੀਂ ਦੋ ਹਜ਼ਾਰ ਸਤਾਰਾਂ ਤੁਸੀਂ ਰਿਟਾਇਰ ਹੋਏ ਹੋ, ਤਾਂ ਉਸ ਤੋਂ ਬਾਅਦ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਆ।
ਤੇ
ਪਿਛਲੀਆਂ ਸਰਕਾਰਾਂ ਦੇ ਨਾਲੋਂ ਤੋਂ ਹੁਣ ਦੀ ਸਰਕਾਰ 'ਚ ਕੀ ਫਰਕ ਦੇਖਦੇ ਹੋ?
ਦੇਖੋ ਜਿਹੜੇ ਉਹਨਾਂ ਨੇ ਵਾਅਦੇ ਕਰੇ ਤੇ ਜੇ ਮੈਨੂੰ ਕਹਿਣ ਦਾ ਕੋਈ ਸੰਕੋਚ ਨਹੀਂ, ਜਿਵੇਂ ਮੁਲਾਜ਼ਮ ਪੱਕੇ ਕਰਨੇ, ਮੈਂ ਆਪ ਇੱਕ ਮੁਲਾਜ਼ਮ ਆਗੂ ਹਾਂ, ਠੀਕ ਹੈ ਨੀ?
ਜੀ।
ਪੀ ਆਰ ਟੀ 'ਚ ਮੇਰੇ ਸਾਹਮਣੇ ਪੰਦਰਾਂ ਹਜ਼ਾਰ ਤੋਂ ਪੰਦਰਾਂ ਸਾਲਾਂ ਤੋਂ ਕੱਚੇ ਮੁਲਾਜ਼ਮ ਨੇ।
ਹਾਂ,
ਮੈਂ ਕਹਿੰਦਾ ਈਵਨ ਵਨ ਇੱਕ ਵੀ ਮੁਲਾਜ਼ਮ ਕੋਈ ਐਸਾ ਨਹੀਂ ਜਿਹੜਾ ਪੱਕਾ ਹੋਵੇ, ਕੋਈ ਕਰਿਆ ਹੋਵੇ।
ਪਿਛਲੀਆਂ ਸਰਕਾਰਾਂ ਵੇਲੇ ਕਿ ਹੁਣ ਦੀ ਸਰਕਾਰ?
ਹੁਣ ਦੇ ਇਹਨਾਂ ਨੇ ਵਾਅਦਾ ਕਰਿਆ ਵੀ ਅਸੀਂ ਇਹਨੂੰ ਪੱਕਾ ਕਰਾਂਗੇ, ਪਰ ਲਗਭਗ ਦੇਖੋ ਪੰਦਰਾਂ ਸਾਲ ਦੀ ਸਰਵਿਸ ਕੱਚੀ ਰਹਿਣ ਤੋਂ ਬਾਅਦ ਵੀ ਇਹਨਾਂ ਨੇ ਜਿਹੜਾ ਕ੍ਰਾਈਟੇਰੀਆ ਬਣਾਇਆ ਸੀ ਵੀ ਹਰ ਤਿੰਨ ਸਾਲ ਬਾਅਦ ਬੰਦਾ ਪੱਕਾ ਹੋ ਜਾਊਗਾ।
ਜੀ। ਤੁਸੀਂ ਕੱਚੇ ਮੁਲਾਜ਼ਮਾਂ ਦੀ ਗੱਲ ਕਰਤੀ ਤੇ ਪੀ ਆਰ ਟੀ ਸੀ ਤੁਸੀਂ ਗੱਲ ਕੀਤੀ, ਠੀਕ ਹੈ ਜੀ, ਤੇ ਉਹਦੇ ਨਾਲ ਮੈਂ ਹੁਣੀ ਥੋੜ੍ਹੀ ਦੇਰ ਪਹਿਲਾਂ ਲਾਲਜੀਤ ਸਿੰਘ ਭੁੱਲਰ ਜੀ ਨਾਲ ਗੱਲ ਹੋਈ ਸੀ, ਤੇ ਕੈਬਨਿਟ ਮੰਤਰੀ ਨੇ, ਟਰਾਂਸਪੋਰਟ ਮੰਤਰੀ ਵੀ ਨੇ, ਉਹ ਕਹਿੰਦੇ ਵੀ ਸਾਡੀ ਉਹਨਾਂ ਨਾਲ ਗੱਲਬਾਤ ਹੋ ਗਿਆ, ਚੋਣ ਜਾਬਤਾ ਲੱਗਾ ਹੋਇਆ ਹੈ, ਤੇ ਚੋਣ ਜਾਬਤੇ ਤੋਂ ਬਾਅਦ ਅਸੀਂ ਉਹਨਾਂ ਨਾਲ ਜਿਹੜੀ ਇਸ ਮਾਮਲੇ ਉੱਤੇ ਗੱਲ ਕਰਕੇ ਕਲੀਅਰ।
ਹਾਂ, ਬਿਜਲੀ ਬੋਰਡ ਦੇ ਵੀ ਸੇਮ ਪੋਜੀਸ਼ਨ ਆ। ਹਾਂ ਚਲੋ ਉਹਨਾਂ ਦੀ ਕਹਿਣ ਦੀ ਗੱਲ ਆ, ਵੈਸੇ ਬੇਸ਼ੁਮਾਰ ਮੀਟਿੰਗਾਂ ਹੋ ਚੁੱਕੀਆਂ ਨੇ, ਕੋਈ ਸੋਲਿਡ ਹੱਲ ਨਹੀਂ ਨਿਕਲਿਆ।
ਜੀ
ਕਿਉਂਕਿ ਮੈਂ ਅੱਜ ਵੀ ਇੱਕ ਐਸੀ ਸਾਡੀ ਪੀ ਆਰ ਟੀ ਯੂਨੀਅਨ ਆ, ਉਹਦੀ ਮੀਟਿੰਗ ਅਟੈਂਡ ਕਰਕੇ ਆ, ਉਹ ਪਹਿਲਾਂ ਵੀ ਕਰ ਸਕਦੇ, ਉਹਨਾਂ ਨੂੰ ਪਤਾ ਨਹੀਂ। ਮੁਲਾਜ਼ਮਾਂ ਦਾ ਚਾਰ ਪਰਸੈਂਟ ਡੀ ਏ ਹਰਿਆਣੇ ਨੇ ਦੇਤਾ, ਹਿਮਾਚਲ ਨੇ ਦੇਤਾ, ਰਾਜਸਥਾਨ ਨੇ ਦੇਤਾ। ਉੱਥੇ ਮੁਲਾਜ਼ਮਾਂ ਦਾ ਡੀ ਏ ਪੰਜਾਹ ਪਰਸੈਂਟ ਪਹੁੰਚ ਚੁੱਕਿਆ, ਇੱਥੇ ਚੌਂਤੀ ਪਰਸੈਂਟ 'ਤੇ ਖੜਾ, ਅਠੱਤੀ ਪਰਸੈਂਟ।
ਤੇ ਫਿਰ ਇਹ ਤਾਂ ਕਹਿੰਦੇ ਵੀ ਸਾਡੇ ਉੱਤੇ ਕਰਜ਼ਾ ਹੀ ਬਹੁਤ ਚੜ੍ਹ ਗਿਆ।
ਨਹੀਂ, ਮੇਰੀ ਬੇਨਤੀ ਇਹ ਆ, ਜਿਹੜਾ ਜਿਹੜਾ ਹਰਿਆਣਾ ਹਰਿਆਣਾ ਸਾਡਾ ਗੁਆਂਢੀ ਸੂਬਾ, ਚੋਣ ਜਾਬਤੇ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਉਹਨਾਂ ਨੇ ਐਲਾਨ ਕਰਤਾ ਡੀ ਏ ਦਾ।
ਵੀ ਨਹੀਂ, ਇਹ ਇਹਨਾਂ ਦਾ ਕਹਿਣਾ ਇਹ ਵੀ ਹੈ ਨਾ,
ਤਿੰਨ ਲੱਖ ਮੁਲਾਜ਼ਮ ਆ punjab ਦੇ ਵਿੱਚ, ਤਿੰਨ ਲੱਖ ਰਿਟਾਇਰੀ ਕਰਮਚਾਰੀ ਆ। ਕੀ ਉਹ ਵੋਟ ਫੋਲੋ ਕਰਨਗੇ? ਉਹ ਵੀ ਤਾਂ ਸਰਕਾਰਾਂ ਨੇ, ਇਹਨਾਂ ਨੂੰ ਪਤਾ ਲੱਗਿਆ ਵੀ ਚੋਣਾਂ ਦਾ ਨੋਟੀਫਿਕੇਸ਼ਨ ਹੋ ਰਿਹਾ। ਸਾਨੂੰ ਇਹ ਮੁਲਾਜ਼ਮਾਂ ਦੇ ਹਿੱਤਾਂ ਦੀ ਗੱਲ ਆ। ਛੇਵੇਂ ਪੰਜਾਹ ਤਨਖਾਹ ਕਮਿਸ਼ਨ ਦੀ ਰਿਪੋਰਟ ਆ, ਕੋਈ ਨਹੀਂ ਲਾਗੂ ਹੋਈ ਹਲੇ।
ਹਜੇ ਤਾਂ ਉਹ ਕਹਿੰਦੇ ਸੱਤਵਾਂ ਵੀ ਲਾਗੂ ਕਰ ਦਿੱਤੇ।
ਨਹੀਂ, ਕੋਈ ਲਾਗੂ ਨਹੀਂ ਹੋਈ। ਮੈਂ ਆਪ ਖੁਦ ਮੁਲਾਜ਼ਮ ਆ, ਕੋਈ ਨਹੀਂ ਲਾਗੂ ਹੋਈ ਨਹੀਂ, ਕੋਈ ਪੈਸਾ ਨਹੀਂ ਮਿਲਿਆ।
ਨਹੀਂ, ਹਜੇ ਛੇਵਾਂ ਵੀ ਲਾਗੂ ਨਹੀਂ ਪੂਰਾ।
ਮੈਂ ਆਪ ਖੁਦ ਮੁਲਾਜ਼ਮ।
ਇਹ ਤਾਂ ਕਹਿੰਦੇ ਅਸੀਂ ਉੱਥੇ ਜਾ ਕੇ ਉਹ ਖੜੇ, ਮੈਂ ਹੁਣ ਦੱਸਦਾ ਤੁਹਾਨੂੰ, ਉੱਧਰ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਜਾ ਕੇ ਇਹ ਕਹਿੰਦੇ ਜੇ ਉੱਥੋਂ ਦੀ ਪੂਰੀ ਰਣਨੀਤੀ ਬਣਾ ਕੇ ਲਿਆਂਦੀ ਹੈ, ਤੇ ਉਹ ਸਾਡੇ ਇੱਕ ਮੰਤਰੀ ਜਿੰਪਾ, ਹਾਂ ਜੀ, ਕੈਬਨਿਟ ਮੰਤਰੀ, ਉਹ ਉੱਥੇ ਗਏ ਨੇ ਜੀ, ਸਾਰੀ ਰਿਪੋਰਟ ਪੂਰੀ ਕਰਕੇ ਅਸੀਂ punjab ਸਰਕਾਰ ਨੂੰ ਸੌਂਪੀ ਹੈ ਤੇ ਅਸੀਂ ਪੇ ਕਮਿਸ਼ਨ ਉਹਦੇ ਬਾਅਦ ਦੇਵਾਂਗੇ।
ਨਹੀਂ ਨਹੀਂ ਨਹੀਂ, ਜਿੰਪਾ ਜੀ ਮਾਲ ਮੰਤਰੀ ਨੇ, ਪਟਵਾਰੀ ਦਸ ਹਜ਼ਾਰ ਤਿੰਨ ਸੌ ਤੇ ਕੰਮ ਕਰ ਰਹੇ ਨੇ। ਕੀ ਜਿਹੜਾ ਪਟਵਾਰੀ ਦਸ ਹਜ਼ਾਰ ਤਿੰਨ ਸੌ ਤੇ ਇੱਕ ਮਹੀਨਾ ਕੰਮ ਕਰ ਰਿਹਾ, ਉਹ ਰਿਸ਼ਵਤ ਲਊ ਨਹੀਂ? ਪਟਵਾਰੀ ਦੀ ਰਿਸ਼ਵਤ ਬੰਦ ਹੋ ਗਈ, ਥਾਣਿਆਂ 'ਚ ਰਿਸ਼ਵਤ ਬੰਦ ਹੋ ਗਈ।
ਹਾਂ, ਮੈਂ ਉਸੇ ਗੱਲ ਤੇ ਆ ਰਿਹਾ,
ਦਸ ਹਜ਼ਾਰ ਤਿੰਨ ਸੌ ਵਾਲਾ ਮੁਲਾਜ਼ਮ ਰਿਸ਼ਵਤ ਲਊ ਨਹੀਂ? ਉਹਦਾ ਤੀਹ ਉਹਦੇ ਤੀਹ ਦਿਨ ਲੰਘ ਜਾਣਗੇ।
ਭ੍ਰਿਸ਼ਟਾਚਾਰ ਦੇ ਮਾਮਲੇ ਦੀ ਗੱਲ ਕਰਨ ਲੱਗਿਆ ਸੀ ਵੀ ਭ੍ਰਿਸ਼ਟਾਚਾਰ ਨੂੰ ਕਿੰਨੀ ਕੁ ਠੱਲ ਪੈ ਚੁੱਕੀ।
ਪਰ ਭ੍ਰਿਸ਼ਟਾਚਾਰ ਕੋਈ ਨਹੀਂ ਰੁਕਿਆ ਹੈਗਾ, ਬਿਲਕੁਲ ਨਹੀਂ। ਥਾਣਿਆਂ 'ਚ ਭ੍ਰਿਸ਼ਟਾਚਾਰ ਬੰਦ ਹੋ ਗਿਆ। ਜਿਹੜੇ ਮੁਲਾਜ਼ਮ ਦੀ ਤਨਖਾਹ ਹੀ ਬੇਸਿਕ ਮੂਲ ਤਨਖਾਹ ਦਸ ਹਜ਼ਾਰ ਤਿੰਨ ਸੌ ਆ, ਕੀ ਉਹਦਾ ਦਸ ਹਜ਼ਾਰ ਤਿੰਨ ਸੌ ਨਾਲ ਗੁਜ਼ਾਰਾ ਹੁੰਦਾ? ਠੀਕ ਹੈ, ਫਿਰ ਉਹ ਭ੍ਰਿਸ਼ਟਾਚਾਰ ਕਰੂ ਨਹੀਂ?
ਇਹ ਵੀ ਗੱਲ ਤੁਹਾਡੀ ਠੀਕ ਆ, ਵੱਡੀ ਗੱਲ ਤੁਹਾਡੀ। ਨਹੀਂ, ਪਰ ਉਹ ਤਾਂ ਕਹਿੰਦੇ ਅਸੀਂ ਬਹੁਤ ਜ਼ਮੀਨੀ ਲੈਵਲ ਤੇ ਜਾ ਕੇ ਭ੍ਰਿਸ਼ਟਾਚਾਰ ਨੂੰ ਖਤਮ ਕਰਤਾ, ਤੇ ਸਾਰੇ ਪਾਸੇ ਜੇ ਦੇਖਿਆ ਜਾਵੇ ਅਸੀਂ ਪੂਰੀ ਕਮੇਟੀਆਂ ਬਣਾਤੀਆਂ ਜੀ, ਤਹਿਸੀਲ ਦਫ਼ਤਰਾਂ ਦੇ ਵਿੱਚ ਬਣਾਤੇ ਜੀ, ਇੱਦਾਂ ਤੁਸੀਂ ਕਹਿ ਰਹੇ ਹੋ ਕਿ ਭ੍ਰਿਸ਼ਟਾਚਾਰ ਨੂੰ ਠੱਲ ਨਹੀਂ ਪਈ।
ਨਹੀਂ ਨਹੀਂ, ਮੈਂ ਮੈਂ ਕਹਿੰਦਾ ਹੋਈ ਨਹੀਂ ਹੈਗਾ। ਦੱਸੋ ਕਿਹੜਾ ਥਾਣਾ ਜਿੱਥੇ ਕਿਹੜਾ ਪਟਵਾਰੀ ਜਿਹੜਾ ਨਹੀਂ ਪੈਸੇ ਲੈ ਰਿਹਾ, ਕਿੱਥੇ ਕੰਮ ਹੋ ਰਿਹਾ? ਹਾਂ, ਕੋਈ ਇੱਕ ਅੱਧਾ ਬੰਦਾ ਮੇਰੇ ਵਰਗਾ ਕਾਮਰੇਡ ਆ, ਉਹਦਾ ਕੰਮ ਫ੍ਰੀ ਕਰ ਦਿੰਦੇ ਨੇ। ਆਮ ਪਬਲਿਕ ਤਾਂ ਫਿਰ ਰਹੀ ਆ। ਕਿਹੜੇ ਸੁਵਿਧਾ ਸੈਂਟਰਾਂ 'ਚ ਕੰਮ ਹੋ ਰਹੇ ਨੇ, ਲੋਕਾਂ ਨੂੰ ਧੱਕੇ ਖਾਣੇ ਪੈ ਰਹੇ ਨੇ।
ਤੇ ਜਿਹੜਾ ਦੂਜੇ ਪਾਸੇ ਇਹ ਵੀ ਹੈ, ਖੇਤੀਬਾੜੀ ਮੰਤਰੀ ਰਹੇ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ, ਉਹ ਤੋਂ ਬਾਅਦ ਚੇਤਨ ਸਿੰਘ ਜੋੜੇ ਮਾਜਰਾ ਨੂੰ ਦੇ ਦਿੱਤਾ ਗਿਆ ਹੁਣ ਮਾਮਲਾ। ਤੇ ਉਹਦੇ ਨਾਲ ਇਹ ਵੀ ਤਾਂ ਹੈ ਕਿ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਛਡਾਉਣ ਦੀ ਮਾਮਲੇ 'ਚ ਅਸੀਂ ਬਹੁਤ ਜ਼ਮੀਨਾਂ ਛੱਡਦੇ ਹਾਂ। ਗਿਆਰਾਂ ਹਜ਼ਾਰ ਇੱਕ ਲੱਖ ਤੀਹ ਹਜ਼ਾਰ ਏਕੜ ਜ਼ਮੀਨ ਹੈ punjab ਦੇ ਵਿੱਚ ਸ਼ਾਮਲਾਟ ਦੇ ਅੰਦਰ ਆਉਂਦੀ, ਤੇ ਉਹਦੇ 'ਚ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹਦੇ ਤੱਕ ਛਡਾਈ ਗਈ ਹੈ।
ਨਹੀਂ ਤਾਂ ਮੈਂ ਕਹਿੰਦਾ ਜੀ, ਮੈਂ ਜੀ ਮੈਂ ਪ੍ਰੋਪਰ ਇਹ ਜਿਹੜੇ ਪਿੰਡ ਜਿਹੜੇ ਅਸੀਂ ਪਿੰਡ 'ਚ ਖੜ੍ਹੇ ਹਾਂ, ਇੱਥੇ ਦੋ ਇੰਟਰਨੈਸ਼ਨਲ ਯੂਨੀਵਰਸਿਟੀਆਂ ਨੇ, ਉਹਦੇ ਨਾਲ ਲਗਮਾ ਇੱਕ ਏਕੜ ਜਗ੍ਹਾ ਪਿੰਡ ਦੀ ਸਾਡੀ ਪੰਚਾਇਤ ਨੂੰ ਤੇ ਥਾਣੇ ਵਾਸਤੇ ਲਿਖ ਕੇ ਦੇ ਦਿੱਤਾ।
ਤੁਹਾਡੇ ਪਿੰਡ 'ਚ ਵੀ ਹੈਗੀ ਜੀ? ਨਹੀਂ, ਪਰ ਜਿਹੜੀ ਤੁਸੀਂ ਇੱਕ ਮਿੰਟ, ਤੁਹਾਡੀ ਜਿਹੜੀ ਯੂਨੀਵਰਸਿਟੀਆਂ ਤੁਸੀਂ ਗੱਲ ਕੀਤੀ, ਉਹ ਤਾਂ ਸਿੱਧੂਵਾਲ ਦੀ ਜ਼ਮੀਨ 'ਚ ਬਣੀਆਂ ਨੇ ਇੱਕ ਡੇਢ ਸੌ ਏਕੜ ਦੇ ਵਿੱਚ।
ਪਰ ਉੱਥੇ ਚਲ ਹਾਂ, ਉਹ ਹੱਦ ਤੇ ਨੇ, ਬਿਲਕੁਲ ਹੱਦ ਤੇ ਨੇ। ਉਹ ਬਖਸ਼ੀ ਵਾਲੇ ਤੇ ਸਿੱਧੂ ਵਾਲੇ ਦੀ ਹੱਦ ਤੇ ਨੇ ਬਿਲਕੁਲ। ਬਖਸ਼ੀ ਵਾਲੇ ਤੋਂ ਵੀ ਉਨੀ ਜ਼ਮੀਨ ਦਿੱਤੀ।
ਅੱਛਾ, ਤੁਸੀਂ ਮਤਲਬ ਕਿ ਥਾਣੇ ਨੂੰ ਜ਼ਮੀਨ ਦੇਣ ਦੀ ਗੱਲ ਕੀਤੀ।
ਥਾਣਾ ਬਖਸ਼ੀ ਵਾਲੇ ਦੇ ਨਾਂ ਤੇ ਆ, ਪਰ ਉਹ ਥਾਣਾ ਪਟਵਾਰਖਾਨੇ ਚੱਲ ਰਿਹਾ। ਪਟਵਾਰੀ ਆਲੇ ਦੁਆਲੇ ਪ੍ਰਾਈਵੇਟ ਕਮਰਿਆਂ 'ਚ ਬੈਠੇ ਨੇ। ਉਹ ਥਾਣੇ ਵਾਲੀ ਜਗ੍ਹਾ ਦੀ ਕੋਈ ਜ਼ਮੀਨ ਛਡਾਉਣ ਦੀ ਜ਼ਰੂਰਤ ਨਹੀਂ ਕਰ ਰਿਹਾ, ਕਿਉਂਕਿ ਉੱਥੇ ਇੱਕ ਕਾਂਗਰਸੀ ਬੰਦੇ ਦਾ ਜਿਹੜਾ ਸਾਬਕਾ ਐਮ ਸੀ ਆ, ਉਹਦਾ ਨਜਾਇਜ਼ ਕਬਜ਼ਾ, ਬਿਲਕੁਲ ਔਨ ਰੋਡ ਕਰੋੜਾਂ ਦੀ ਜ਼ਮੀਨ ਆ ਉਹ।
ਤੇ ਹੁਣ ਤੁਸੀਂ ਜੇ ਮੰਨ ਲਈਏ ਕਿ ਇਸ ਵੇਲੇ ਜਿਹੜੇ ਤੁਹਾਡੇ ਮੌਜੂਦਾ ਗੱਲ ਕਰੀਏ ਤੇ ਅਕਾਲੀਆਂ ਦਾ ਪਿੰਡ ਰਿਹਾ ਪਹਿਲਾਂ ਦੇ ਵਿੱਚ, ਇਹ ਪਿਛਲੇ ਦਸ ਸਾਲਾਂ ਦੀ ਗੱਲ, ਉਸ ਤੋਂ ਗੱਲ ਕਰ ਲਈ ਪੰਦਰਾਂ ਸਾਲ ਦੀ, ਪੰਦਰਾਂ ਸਾਲ ਦੀ ਗੱਲ ਕਰਦੇ ਹਾਂ ਤਾਂ ਅਕਾਲੀਆਂ ਦਾ ਪਿੰਡ ਤੇ ਵੱਜਦਾ ਰਿਹਾ ਜੀ।
ਹਾਂ ਠੀਕ ਆ, ਰਖੜੇ ਰਖੜਾ, ਹਾਂ ਚਲੋ ਰਖੜਾ ਬਿਲਕੁਲ ਨੇੜੇ ਪੈਂਦਾ ਨਾ।
ਹਾਂ, ਰਖੜੇ ਨੂੰ ਨਾਲ ਲੱਗਣ ਕਰਕੇ ਅਕਾਲੀਆਂ ਦਾ ਪਿੰਡ ਵੱਜਦਾ ਸੀ।
ਹਾਂ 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 ਰਿਹਾ, ਹਾਂ
ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਤੇ ਕਿਉਂਕਿ ਸਿੱਧੂਵਾਲ ਕਾਂਗਰਸ ਦਾ ਪਿੰਡ ਜ਼ਿਆਦਾਤਰ ਮੇਨ ਵਾਲਾ।
ਹਾਂ ਹਾਂ ਉਹਨਾਂ ਦਾ ਪਿੰਡ ਆ, ਹਾਂ ਹਾਂ ਠੀਕ ਆ।
ਤੇ ਹੁਣ ਜੇ ਤੁਹਾਡੇ ਪਿੰਡ ਦੀ ਗੱਲ ਕਰ ਲਈਏ, ਇਸ ਵੇਲੇ ਆਮ ਆਦਮੀ ਪਾਰਟੀ ਦੋ ਸਾਲ ਤੋਂ ਬਣ ਚੁੱਕੀ ਆ, ਤਾਂ ਹੁਣ ਉਹਦੇ 'ਚ ਪਿਛਲੇ ਸਮੇਂ ਦੇ ਦੌਰਾਨ ਤੇ ਇਸ ਸਮੇਂ ਦੌਰਾਨ ਕੁਝ ਫਰਕ ਪਿਆ ਕਿ ਝੁਕਾਅ ਕਿੱਧਰ ਨੂੰ ਗਿਆ?
ਨਹੀਂ ਦੇਖੋ, ਇਹਦੇ ਬਾਰੇ ਮਾਫ ਕਰਨਾ ਕਿਉਂਕਿ ਮੈਂ ਇੰਡੀਵਿਜੂਅਲ ਰਾਇ ਆ ਇਹ, ਮੈਂ ਪਬਲਿਕਲੀ ਨਹੀਂ ਕਹਿ ਸਕਦਾ, ਪਰ ਮੈਂ ਜਿਸ ਤਰ੍ਹਾਂ ਦੀਆਂ ਰੈਲੀਆਂ ਦੇਖ ਰਿਹਾ, ਮੈਂ ਕੁਆਲੀਫਾਈਡ ਬੰਦਾ, ਜਿਵੇਂ ਲੋਕਾਂ ਦੇ ਸੈਂਟੀਮੈਂਟ ਨੇ ਉਹਨੂੰ ਨੋਟ ਕਰ ਰਿਹਾ, ਲੋਕਾਂ ਦਾ ਰੁਝਾਨ ਘਟਿਆ ਕਿਉਂਕਿ ਹਾਂ ਬਈ, ਕਿਉਂਕਿ ਉਹ ਬੰਦੇ ਆ ਹੀ ਨਹੀਂ ਸਕੇ, ਲੋਕਾਂ ਤੱਕ ਪਹੁੰਚ ਹੀ ਨਹੀਂ ਸਕੇ।
ਜੀ ਜੀ ਬਿਲਕੁਲ, ਆਮ ਆਦਮੀ ਪਾਰਟੀ ਤੋਂ ਜੀ।
ਜਿਸ ਤਰ੍ਹਾਂ ਇਹ ਦਿਹਾਤੀ ਹਲਕੇ 'ਚ ਪਿੰਡ ਪੈਂਦਾ, ਮੇਰਾ ਖਿਆਲ ਆ ਵੀ ਇੱਕ ਵਾਰੀ ਵੀ ਡਾਕਟਰ ਬਲਵੀਰ ਨਹੀਂ ਇੱਥੇ ਆਇਆ ਹੈ, ਹਾਲਾਂਕਿ ਬਿਲਕੁਲ ਇੱਥੋਂ ਤੇਰਾਂ ਕਿਲੋ ਆ ਤੇਰਾਂ ਕਿਲੋਮੀਟਰ ਇੱਥੋਂ, ਕਦੇ ਕੋਈ ਇੰਨੇ ਆਏ ਨਹੀਂ ਵੀ ਲੋਕਾਂ 'ਚ ਵਿਚਰੇ ਹੋਣ ਉਹ, ਜਾਂ ਕੋਈ ਉਹਨਾਂ ਨੇ ਕੰਮ ਕਰਿਆ ਹੋਵੇ।
ਬਲਵੀਰ, ਡਾਕਟਰ ਬਲਵੀਰ ਜੀ ਨਾਲ ਰੋਸਾ ਹੈ, ਕੰਮ ਕੀਤੇ ਜਾਂ ਨਹੀਂ ਕੀਤੇ
ਨਾ ਜੀ ਨਾ, ਤਾਂ ਤੁਹਾਡੇ ਸਾਹਮਣੇ ਆ ਰੋਡ ਦੀ ਹਾਲਾਤ ਦੇਖ ਲਓ, ਪਿੰਡਾਂ ਦੇ ਗੰਦੇ ਪਾਣੀ ਦਾ ਨਿਕਾਸ ਦੇਖ ਲਓ ਵੀ ਕੀ ਹਾਲਾਤ ਆ ਸਾਹਮਣੇ ਤੁਹਾਡੇ, ਸਾਡੇ ਪਿੰਡ ਦੀ ਬਖਸ਼ੀ ਵਾਲੇ ਦਾ।
ਜੀ।
ਹੋਰ ਕੋਈ ਕੰਮ ਨੇ।
ਕਿਸਾਨੀ ਅੰਦੋਲਨ ਬਾਰੇ ਕੀ ਕਹਿੰਦੇ ਹੋ?
ਕਿਸਾਨੀ ਦੇਖੋ, ਉਹ ਜਿਵੇਂ ਵੀ ਹੈਗਾ, ਕਿਸਾਨ ਅੱਜ ਵੀ ਡਟੇ ਹੋਏ ਨੇ, ਲੋਕ ਹੈਰਾਨ ਹੋ ਰਹੇ ਨੇ ਜਿਹੜੇ ਦਿੱਲੀ ਜਾ ਰਹੇ ਨੇ।
ਜੀ
ਪਿਛਲੇ ਬਾਰਾਂ ਤੇਰਾਂ ਮਹੀਨਿਆਂ ਤੋਂ ਰਸਤਾ ਬੰਦ ਪਿਆ, ਕਈ ਐਕਸੀਡੈਂਟ ਵੀ ਹੋ ਰਹੇ ਨੇ, ਗੱਡੀਆਂ ਗੇੜਾ ਖਾ ਕੇ ਜਾ ਰਹੀਆਂ ਨੇ ਵਾਇਆ ਘਨੌਰ ਸ਼ੰਭੂ, ਠੀਕ ਹੈ ਨੀ।
ਜੀ ਜੀ
ਉਹ ਰਸਤਾ ਖੋਲ੍ਹਣਾ ਚਾਹੀਦਾ, ਵਪਾਰ 'ਤੇ ਅਸਰ ਪੈ ਰਿਹਾ। ਅੱਜ ਦੀ ਉਹ ਖਬਰ ਆ ਨਿਊਜ਼ ਪੇਪਰ ਦੀ, ਅੱਜ ਦੀ ਖਬਰ, ਜਿਹੜਾ ਦਿੱਲੀ ਨਾਲ ਵਪਾਰ ਹੈ ਉਹ 'ਤੇ ਅਸਰ ਪਾ ਰਿਹਾ।
ਬਿਲਕੁਲ
ਵਪਾਰੀ ਕਿਉਂ ਗੇੜਾ ਖਾ ਕੇ ਜਾਊਗਾ?
ਜੀ
ਜਿਹੜਾ ਰਾਜਪੁਰੇ ਤੋਂ ਸ਼ੰਭੂ ਤੱਕ ਦਾ ਟੋਟਾ, ਉਹਨੇ ਪਿੱਛੇ ਹੀ ਦੇਖੋ ਕਿੰਨਾ ਬਲੇਮਾ ਖਾ ਕੇ ਜਾ ਰਹੀ ਹੈ।
ਜੀ
ਉਹ ਜਿਵੇਂ ਵੀ ਕਿਵੇਂ ਉਹ ਰਸਤਾ ਵੀ ਖੁੱਲ੍ਹਣਾ ਚਾਹੀਦਾ, ਕਿਸਾਨਾਂ ਨਾਲ ਗੱਲਬਾਤ ਦਾ ਮੁੱਦਾ ਅਪਣਾਉਣਾ ਚਾਹੀਦਾ, ਠੀਕ ਆ।
ਜੀ
ਤਾਂ ਲੋਕਾਂ ਦੇ ਮਸਲੇ, ਕਿਸੇ ਨੇ ਆਪਣਾ ਬੱਚਾ ਛੱਡਣ ਜਾਣਾ ਏਅਰਪੋਰਟ ਤੋਂ ਕਿੰਨਾ ਸਮਾਂ ਲੱਗਦਾ, ਠੀਕ ਆ।
ਬਿਲਕੁਲ।
ਕਿਸੇ ਨੇ ਇਲਾਜ ਵਾਸਤੇ ਜਾਣਾ ਐ ਵਿੱਚ, ਉਹਨੂੰ ਕਿੰਨਾ ਸਮਾਂ ਲੱਗਿਆ, ਕਿਸੇ ਨੇ ਕਿਸੇ ਨੂੰ ਲੈਣ ਵਾਸਤੇ ਜਾਣਾ ਕਿੰਨਾ ਸਮਾਂ ਲੱਗਿਆ। ਆਹ ਦੋ ਤਿੰਨ ਤਾਂ ਹਾਦਸੇ ਵਾਪਰ ਚੁੱਕੇ ਨੇ ਵੱਡੀਆਂ ਬੱਸਾਂ ਦੇ।
ਤੇ ਇਹਨਾਂ ਦੇ ਨਾਲ ਜੇ ਹੁਣ ਦੇਖਿਆ ਜਾਵੇ ਤੇ ਇਸ ਵੇਲੇ ਹੁਣ ਖਾਲਿਸਤਾਨੀਆਂ ਦਾ ਨਾਮ ਵੀ ਆਮ ਆਦਮੀ ਪਾਰਟੀ ਨਾਲ ਜੁੜ ਰਿਹਾ। ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਉਸ ਵੇਲੇ 'ਚ ਐਮਏ ਕੀਤੀ ਜਦੋਂ ਪੜ੍ਹਿਆ ਲਿਖਿਆ ਨੇੜੇ ਨਹੀਂ ਸੀਗਾ।
ਹਾਂ ਹਾਂ
ਆ ਹੁਣੀ ਪਿੱਛੇ ਜੇ ਅਰਵਿੰਦ ਕੇਜਰੀਵਾਲ ਤੇ ਖਾਲਿਸਤਾਨ ਨਾਲ ਜੁੜੇ ਹੋਣ ਦੇ ਮਾਮਲੇ ਵੀ ਜਿਹੜੇ ਸਾਹਮਣੇ ਕਰ ਰਹੇ ਨੇ, ਐਨ ਆਈ ਏ ਦੀ ਜਾਂਚ ਦੀ ਮੰਗ ਕੀਤੀ ਹੈ, ਕੀ ਦੇਖਦੇ ਹੋ?
ਹਾਂ ਦੇਖੋ, ਮੈਂ ਕਿਉਂਕਿ ਇਹ ਮਸਲਾ ਹੋਰ ਤਰ੍ਹਾਂ ਦਾ, ਨਹੀਂ ਹਾਂ
ਕਿਉਂਕਿ ਤੁਸੀਂ ਉਹੋ ਜਿਹੇ ਡਿਪਾਰਟਮੈਂਟ ਨਾਲ ਸੰਬੰਧਿਤ ਹੋ ਜਿਹਦੇ 'ਚ ਇਹ ਸਭ ਕੁਝ ਅੰਦਰੀ ਖਾਤੇ ਜਾਂਚ ਹੈ।
ਹਾਂ ਹਾਂ ਦੇਖੋ ਚੱਲ ਰਿਹਾ ਜਿਵੇਂ ਹੁਣ ਗੈਂਗਸਟਰਵਾਦ ਆ, ਆਪਾਂ ਦੇਖ ਰਹੇ ਹਾਂ ਵੀ ਕਾਤਲ ਡਕੈਤੀਆਂ ਵੱਧ ਰਹੀਆਂ ਨੇ, ਗੈਂਗਵਾਰ ਵੱਧ ਰਿਹਾ, ਕੋਈ ਰੁਕਾਵਟ ਤਾਂ ਉਹਦੀ ਆਈ ਨਹੀਂ। ਕਈ ਜਗ੍ਹਾ ਗੈਂਗਸਟਰ ਮਾਰੇ ਵੀ ਗਏ ਨੇ, ਜਿਵੇਂ ਧਨੌਲੇ ਮਾਰਿਆ ਗਿਆ, ਅੰਮ੍ਰਿਤਸਰ ਮਾਰਿਆ ਗਿਆ, ਬਹੁਤ ਜਗ੍ਹਾ ਮਾਰੇ ਗਏ ਨੇ, ਪਰ ਉਹ ਰੁਕਿਆ ਤਾਂ ਨਹੀਂ ਹੈਗਾ।
ਬਿਲਕੁਲ, ਬਹੁਤ ਜਗ੍ਹਾ ਤੇ। ਹਾਂ
ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਨਹੀਂ ਰੁਕੀਆਂ ਹੈਗੀਆਂ, ਠੀਕ ਹੈ ਨਾ।
ਜੀ,
ਲੋਕ ਇਹ ਚਾਹੁੰਦੇ ਨੇ, ਰੋਜ਼ ਆ ਆਮ ਘਟਨਾਵਾਂ ਹੋ ਰਹੀਆਂ ਨੇ, ਕਿਸੇ ਦੀਆਂ ਬਾਲੀਆਂ ਖੋਹ ਲਈਆਂ, ਕਿਸੇ ਦੇ ਮੋਬਾਈਲ ਖੋਹ ਲਿਆ।
ਹਾਂ, ਉਹ ਤਾਂ ਬਿਲਕੁਲ ਨਾਲ ਜੀ।
ਅੱਛਾ, ਬਾਕੀ ਜਿਹੜੇ ਆਹ ਨੇ ਬਲਾਤਕਾਰੀ ਮਾਮਲੇ ਨੇ, ਇਹ ਵੀ ਸਾਹਮਣੇ ਆ ਰਹੇ ਨੇ ਆਪਣੇ, ਕਿਸ ਤਰ੍ਹਾਂ ਹੋ ਰਹੇ ਨੇ।
ਮਤਲਬ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਵੀ ਜਿਹੜੀ ਉਹ ਸਹੀ ਨਹੀਂ ਹੈ, ਚਿੰਤਾਜਨਕ।
ਲਾ ਹਾਂ, ਲਾਊਡਰ ਚਿੰਤਾਜਨਕ ਹੈ, ਚਿੰਤਾਜਨਕ ਹੈ। ਕੋਈ
ਤੇ ਉਸ ਦੇ ਨਾਲ ਨਾਲ ਜੇ ਹੁਣ ਦੂਜੇ ਪਾਸੇ ਵੀ ਦੇਖ ਲਈਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਸ ਵੇਲੇ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਤੇਰਾਂ ਜ਼ੀਰੋ ਦਾਅਵੇ ਕਰਦੀ ਆ, ਕੀ ਕਹਿੰਦੇ ਹੋ?
ਕੋਈ ਮਾਫ ਕਰਨਾ, ਮੈਂ ਵੀ ਵੈਸੇ ਤਾਂ ਉਸ ਪਾਰਟੀ ਦੇ ਮੈਂਬਰ ਹਾਂ ਪਿਛੋਕੜ 'ਚ, ਪਰ ਲੋਕਾਂ ਦਾ ਨਾ ਮਨ ਜਿਵੇਂ ਵਾਅਦੇ ਕਰੇ ਤੇ ਖਰੇ ਨਹੀਂ ਉਤਰੇ। ਮੈਂ ਇਹ ਸੱਚ ਕਹਿਣ 'ਚ ਕੋਈ ਸੰਕੋਚ ਨਹੀਂ ਕਰੂੰਗਾ।
ਜੀ।
ਹਾਂ, ਬਹੁਤ ਬਹੁਤ ਧੰਨਵਾਦ।
ਇਹ ਸਾਡੇ ਨਾਲ ਕਾਮਰੇਡ ਸਾਹਿਬ ਜੁੜੇ ਹੋਏ ਨੇ ਤੇ ਜਿਨ੍ਹਾਂ ਨੇ ਬਹੁਤ ਅ, ਸਮੇਂ ਤੋਂ ਜੁੜੇ ਹੋਏ, ਤੇ ਜੇ ਉਸ ਵੇਲੇ ਦੇ ਵਿੱਚ ਇਹ ਪੋਸਟ ਗ੍ਰੈਜੂਏਟ ਹੈ ਜਦੋਂ ਬਹੁਤ ਘੱਟ ਲੋਕ ਪੜ੍ਹੇ ਲਿਖੇ ਮਿਲਦੇ ਸੀ ਤੇ ਜਿਹਨਾਂ ਨੂੰ ਨੌਕਰੀ ਉਦੋਂ ਵੇਲੇ ਫਟਾਫਟ ਚੁਟਕੀਆਂ ਨਾਲ ਮਿਲ ਜਾਂਦੀ ਸੀ। ਪਰ ਹੁਣ ਇਹਨਾਂ ਦਾ ਕਹਿਣਾ ਇਹੀ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਤੇ ਇਸ ਸਰਕਾਰ ਦੇ ਵੇਲੇ ਵਿੱਚ ਬਹੁਤ ਫਰਕ ਹੈ। ਜਿਸ ਹਿਸਾਬ ਦੇ ਨਾਲ ਇਹ ਸਰਕਾਰ ਆਈ ਸੀ ਉਸ ਹਿਸਾਬ ਦੇ ਨਾਲ ਇਹਨਾਂ ਲੋਕਾਂ ਦੇ ਇਹ ਕੰਮ ਨਹੀਂ ਕਰ ਸਕੀ ਤੇ ਲੋਕਾਂ ਦੇ ਵਿੱਚ ਤੱਕ ਪਹੁੰਚ ਨਹੀਂ ਕਰ ਸਕੀ, ਜਿਹਦੇ ਕਾਰਨ ਲੋਕਾਂ ਦੇ ਅੰਦਰ ਇਸ ਪਾਰਟੀ ਦੇ ਬਾਬਤ ਯਾਨੀ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਰੋਸਾ ਵੀ ਹੈ।